ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਇੱਕ ਹਿਸਟਰੀ ਸੁਣਾਉਣੇ ਆ, ਗੌਰ ਦੇ ਨਾਲ ਸੁਣਿਓ, ਇਹਦੇ ਵਿੱਚ ਵਿੱਚ ਕੀ ਆ ਰਿਹਾ ਹੈ। ਦੋ ਦੋਸਤ ਦੋਸਤ ਸੀ ਆਪਸ ਦੇ ਵਿੱਚ ਦੋਸਤ। ਉਹਨਾਂ ਨੇ ਕੰਮ ਵਿੱਢ ਲਿਆ, ਦਰਖਤ ਲੈਣੇ, ਆਰਾ ਲਾ ਲਿਆ, ਵੱਡੀਆਂ ਟਾਲਾਂ ਬਣਾ ਲਈਆਂ, ਯਾਨੀ ਬਹੁਤ ਕੰਮ ਉਹਨਾਂ ਦਾ ਚੜ੍ਹ ਗਿਆ ਦੋਨਾਂ ਯਾਰਾਂ ਦੋਸਤਾਂ ਦਾ ਆਪਸ ਵਿੱਚ। ਬਣੇ ਵੀ ਭਰਾ ਸੀ, ਇੱਕ ਦੂਜੇ ਤੇ ਬਹੁਤ ਧਿਜੇ ਹੋਏ ਸੀ। ਸਾਧ ਸੰਗਤ, ਜਦੋਂ ਕਿਸੇ ਦੇ ਅੰਦਰ ਕਪਟ ਆਉਂਦਾ ਨਾ, ਕਪਟ ਜਾਂ ਲੋਭ ਆ ਜੇ, ਲਾਲਚ ਆ ਜੇ, ਉਹ ਬੰਦਾ ਫਿਰ ਕਿਸੇ ਨੂੰ ਬਖਸ਼ਦਾ ਨਹੀਂ। ਉਹ ਕੀ ਹੋਇਆ, ਸਮਾਂ ਪਾ ਕੇ ਨਾ ਜਦੋਂ ਕੰਮ ਬਹੁਤ ਚੜ੍ਹ ਗਿਆ, ਜਿਹੜਾ ਇੱਕ ਦੋਸਤ ਸੀ ਉਹ ਬੰਦਾ ਮਨ ਦਾ ਪੂਰਾ ਸਾਫ਼ ਸੀ, ਉਹ ਉਹਦੇ 'ਤੇ ਧਿ ਜਾਂਦਾ ਸੀ। ਉਹ ਕਿਤੇ ਲਾਹ ਮੰਦਰ ਜਾਣਾ ਜਾਂ ਕਿਤੇ ਦੂਰ ਨੇੜੇ ਜਾਣਾ ਉਹਨੇ ਕਿਤੇ, ਉਹਨੇ ਲੋਭ ਬਸ ਉਹਨੇ ਕਹਿਣਾ ਕਿਹੜਾ ਪਤਾ ਲੱਗਣਾ ਤੇ ਲੱਕੜਾਂ ਵੱਧ ਟਾਲ ਦੇ ਵਿੱਚੋਂ ਵੇਚ ਦੇਣੀਆਂ, ਪੰਜਾਹ ਕੁਆਂਟਲ, ਚਾਲੀ ਕੁਆਂਟਲ, ਹੌਲੀ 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 ਉਹਦੇ ਰੁਪਈਏ ਉਹ ਅੱਡ ਰੱਖਣ ਲੱਗ ਗਿਆ। ਜਦੋਂ ਐਂ ਕੰਮ ਚੱਲ ਪਿਆ ਤੇ ਉਹ ਭਾਈ ਉਹਨੂੰ ਦੱਸਿਆ ਨਾ ਕਰੇ ਤੇ ਐਂ ਵਿੱਚੋਂ ਵੇਚਦਿਆ ਕਰੇ। ਹੁਣ ਇੰਨੇ ਵੱਡੇ ਕੰਮ ਦੇ ਵਿੱਚੋਂ ਵੀਹ ਤੀਹ ਚਾਲੀ ਕੁਆਂਟਲ ਦਾ ਪਤਾ ਨਾ ਲੱਗਿਆ ਕਰੇ, ਕਿਉਂਕਿ ਕੰਮ ਵੱਡਾ ਹੋ ਗਿਆ, ਬੰਦੇ ਵੱਧ ਲੱਗ ਗਏ, ਨਾਲ ਲਿਆਇਆ ਕਰਨ ਕੁਤਰ ਕੇ ਤੇ ਆਰੇ ਦੇ ਨਾਲ ਚੀਰ ਚੀਰ ਰੱਖੀ ਜਾਇਆ ਕਰਨ, ਜਿਹੜੀ ਕੰਮ ਦੀ ਚੀਜ਼ ਵਿੱਚੋਂ ਵੇਚਦਿਆ ਕਰਨ, ਬਾਕੀ ਬਾਲਣ ਤੇ ਹੋਰ ਆਪਦਾ ਸਮਾਨ। ਬਹੁਤ ਵੱਡਾ ਕੰਮ ਚੜ੍ਹ ਗਿਆ, ਲੱਖਾਂ 'ਚ ਹੋ ਗਿਆ। ਉਹ ਹੌਲੀ ਹੌਲੀ ਵੱਧਦਾ ਗਿਆ। ਕਹਿੰਦੇ ਜਦੋਂ ਬੰਦਾ ਕਪਟੀ ਬੰਦਾ ਹੋਵੇ ਨਾ ਤੇ ਲੋਭੀ ਬੰਦਾ ਹੋਵੇ, ਫਿਰ ਉਹ ਲੋਭ ਵੱਸ ਹੋ ਕੇ ਜੇ ਤਾਂ ਉਹ ਸੁਧਰ ਜੇ ਕੁਛ ਟਾਈਮ ਵੀ ਚਲੋ ਥੋੜ੍ਹਾ ਥੋੜ੍ਹਾ ਠੀਕ ਹੈ, ਪਰ ਉਹ ਵੱਧਦਾ, ਕਹਿੰਦਾ ਇਹਨੂੰ ਕਿਹੜਾ ਪਤਾ ਲੱਗਦਾ। ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਲੱਗਦਾ, ਬੰਦਾ ਪੱਧਰ ਸੀ। ਉਹਨੇ ਜੋ ਦੇਖਣਾ, ਉਹਨੇ ਕੋਈ ਗੱਲ ਨਾ ਕਹਿਣੀ, ਨਾ ਉਹਨੂੰ ਪਤਾ ਲੱਗਣਾ, ਕਹਿੰਦਾ ਵੀ ਇਹਨੂੰ ਕੋਈ ਪਤਾ ਨਹੀਂ ਲੱਗਦਾ। ਹੌਲੀ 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 ਉਹਦੇ ਵਿੱਚੋਂ ਵੱਧ ਲੱਗ ਗਿਆ ਕਰਨ, ਵੱਧ ਕਰਨ ਲੱਗ ਗਿਆ। ਤੇ ਭਾਈ ਉਹ ਹੁਣ ਬੰਦਾ ਜਿੱਥੇ ਲਾਹ ਮੰਦਰ ਜਾਂਦਾ ਸੀ, ਚੱਲ ਇਕੱਠਾ ਕੰਮ ਕਰਦੇ ਕਰਦੇ ਰਹਿਣਾ, ਕਰਦੇ ਰਹਿਣਾ। ਤੇ ਇੱਕ ਦਿਨ ਉਹ ਭਾਈ ਬਿਮਾਰ ਪੈ ਗਿਆ, ਥੋੜ੍ਹਾ ਜਿਹਾ ਬਿਮਾਰ ਹੋ ਗਿਆ, ਬਿਮਾਰ ਹੋ ਕੇ ਘਰੇ ਪੈ ਗਿਆ। ਪੰਜ ਚਾਰ ਦਿਨ ਆਰਾਮ ਨਾ ਆਇਆ। ਉਹਨੇ ਕੀ ਕਰਿਆ, ਹੋਰ ਬਹੁਤ ਸਮਾਨ ਵੇਚਤਾ ਵਿੱਚੋਂ।
ਜਦੋਂ ਹੋਰ ਸਮਾਨ ਬਹੁਤ ਵੇਚਤਾ ਅਤੇ ਉਹਦੇ ਕੋਲ ਘਰੇ ਤਾਂ ਆਇਆ ਹੀ ਨਾ ਕਰੇ, ਪਤਾ ਲੈਣ ਨਾ ਆਇਆ ਕਰੇ। ਹੁੰਦੀ ਹੁੰਦੀ ਇੱਕ ਦਿਨ ਭਾਈ ਉਹਨੇ ਆਖਿਆ ਵੀ ਆਪਾਂ ਪੈਸਾ ਤਾਂ ਬਣਾ ਲਿਆ ਬਹੁਤ, ਹੁਣ ਪਤਾ ਨਾ ਮਨ ਪਤਾ ਨਾ ਲੱਗ ਜੇ, ਅਤੇ ਚੱਲ ਆਪਾਂ ਇੱਕ ਦਿਨ ਜਾ ਕੇ ਅਤੇ ਉਹਦਾ ਮੂੰਹ ਸੁੰਘ ਆਈਏ, ਪਤਾ ਲੈ ਆਈਏ। ਲੋਕ ਲੱਜਿਆ ਉਹਦੇ ਘਰੇ ਉੱਠ ਗਿਆ। ਘਰੇ ਹੋ ਕੇ ਅਤੇ ਚੱਲ ਜਿਹੜੀ ਉਹਦੇ ਘਰ ਵਾਲੀ ਸੀ, ਉਹਨੇ ਕਿਹਾ ਵੀ ਬਾਈ ਇਹ ਬਹੁਤ ਬਿਮਾਰ ਰਹਿੰਦਾ, ਇਉਂ ਕਰਕੇ ਵੀ ਆਪਾਂ ਕਿਸੇ ਨੂੰ ਚੰਗੇ ਹਸਪਤਾਲ ਦਿਖਾਈਏ ਅਤੇ ਅਤੇ ਤੂੰ ਮੇਰੇ ਨਾਲ ਚੱਲ ਅਤੇ ਲੈ ਕੇ ਚੱਲੀਏ। ਕਹਿੰਦਾ ਕੋਈ ਨਹੀਂ, ਲੈ ਚੱਲਾਂਗੇ। ਉਹਦੇ ਨਾਲ ਬੈਠਾ ਗੱਲਾਂ ਮਾਰਦਾ ਗੱਲਾਂ ਮਾਰਦਾ, ਹੌਲੀ ਹੌਲੀ ਹੋਰ ਵੱਧ ਬਿਮਾਰ ਹੋ ਗਿਆ। ਆ ਗਿਆ ਮੁੰਡਾ ਜੀ, ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਐਂ ਕਹਿੰਦੀ ਉਹਦੇ ਘਰ ਵਾਲੀ ਵੀ ਹਸਪਤਾਲ ਕਿਤੇ ਲੈ ਕੇ ਚੱਲੇ ਗਏ, ਵੀ ਇਹ ਤਾਂ ਵੱਧ ਬਿਮਾਰ ਆ। ਉਹਨੇ ਹੋਰ ਪੈਸਾ ਵਿੱਚੋਂ ਦੋ ਪੰਜ ਦੀ ਲੱਖ ਦਾ ਹੋਰ ਕਰ ਲਿਆ ਕਪਲਾ ਵਿੱਚੋਂ। ਵੱਧ ਲਾਲਚ ਹੋ ਗਿਆ, ਪਿੱਛੇ ਨਹੀਂ ਹਟਿਆ, ਅੱਗੇ ਵੱਧਦਾ ਗਿਆ ਆਪਦੇ ਦੋਸਤ ਦੇ ਨਾਲੋਂ। ਜਦੋਂ ਇੰਨਾ ਕਪਟ ਨਾਲ ਭਰ ਗਿਆ ਅਤੇ ਭਾਈ ਉਹਨੂੰ ਕਹਿੰਦਾ ਵੀ ਚੱਲ ਯਾਰ ਦੇਖੀ ਜਾਊ, ਜੇ ਅੱਜ ਆਪਾਂ ਉਹਨੂੰ ਨਾ ਲੈ ਕੇ ਗਏ, ਘਰ ਵਾਲੀ ਨੇ ਰੌਲਾ ਪਾਉਣਾ ਵੀ ਮੈਂ ਇਹਨੂੰ ਕਿਹਾ ਸੀ, ਆਖੇ ਨਹੀਂ ਲੱਗਿਆ ਮੇਰੇ, ਵੀ ਇਹਨੇ ਮੇਰਾ ਨੁਕਸਾਨ ਕਰਿਆ ਅਤੇ ਸਾਡਾ ਰੁਪਈਆ ਖਾ ਗਿਆ, ਵੀ ਫਿਰ ਪਤਾ ਨਾ ਲੱਗ ਜੇ, ਵੀ ਚਲੋ ਇਹਨੂੰ ਹਸਪਤਾਲ ਲੈ ਚੱਲੀਏ। ਉਹ ਵੀ ਭਾਈ ਉਸ ਆਪਦੇ ਯਾਰ ਦੋਸਤ ਨੂੰ ਜਿਹੜਾ ਬਿਮਾਰ ਸੀ, ਉਹਨੂੰ ਹਸਪਤਾਲ ਲੈ ਗਿਆ। ਹਸਪਤਾਲ ਲਿਜਾਂਦਾ, ਉਹਦੇ ਘਰ ਨੂੰ ਰੁਪਈਆ ਦੋ ਢਾਈ ਲੱਖ ਦੇ ਦਿੰਦਾ ਬਿਮਾਰੀ 'ਤੇ ਲਾਉਣ ਵਾਸਤੇ। ਦੂਜਾ ਆਪਦਾ ਕਮਾਇਆ ਹੋਇਆ ਹੁੰਦਾ, ਉਹਨੂੰ ਦੇ ਕੇ ਅਤੇ ਚਲੋ ਭਾਈ ਹੁੰਦੀ ਹੁੰਦੀ ਅਤੇ ਉੱਥੇ ਇਹਨੇ ਆਖਿਆ ਵੀ ਡਾਕਟਰਨੀ ਨੂੰ ਪੁੱਛਿਆ, ਜਿਹੜੀ ਨਰਸ ਸੀ ਉੱਥੇ, ਵੀ ਕਿਸ ਤਰ੍ਹਾਂ? ਉਹ ਕਹਿੰਦੀ ਵੀ ਜਾਨ ਇਹਦੀ ਖਤਰੇ 'ਚ ਹੀ ਹੈ। ਕਹਿੰਦਾ ਇਉਂ ਕਰ, ਮੇਥੋਂ ਪੰਜਾਹ ਹਜ਼ਾਰ ਰੁਪਈਆ ਲੈ ਲਾ ਅਤੇ ਇਹਨੂੰ ਜ਼ਹਿਰ ਦਾ ਟੀਕਾ ਠੋਕ ਦੇ। ਭਾਈ ਉਹ ਨਰਸ ਵੀ ਪੰਜਾਹ ਹਜ਼ਾਰ ਦੇ ਲੋਭ 'ਚ ਆ ਗਈ। ਕਹਿੰਦਾ ਇਹਦੇ ਬਲੱਡ ਦੇ ਵਿੱਚ ਟੀਕਾ ਠੋਕ ਜ਼ਹਿਰ ਵਾਲਾ, ਜਿਹੜਾ ਛੇਤੀ ਕੰਮ ਹੋ ਜੇ ਇਹਦਾ, ਅਤੇ ਕਹਿ ਦਿਆਂਗੇ ਸਖਤ ਬਿਮਾਰ ਸੀ, ਮਰ ਗਿਆ, ਮਰ ਗਿਆ। ਲੋਕਾਂ ਨੇ ਵੀ ਕਹਿਣਾ ਹਾਂ ਹਸਪਤਾਲ ਸੀ, ਇਹ ਮਰ ਗਿਆ। ਭਾਈ ਉਹਨੇ ਦੋ ਤਿੰਨਾਂ ਦਿਨਾਂ ਬਾਅਦ ਅਤੇ ਉਸ ਬੰਦੇ ਦੇ ਟੀਕਾ ਲਾ ਤਾ ਜ਼ਹਿਰ ਦਾ ਨਰਸ ਨੇ, ਉਹ ਬੰਦਾ ਮਰ ਗਿਆ। ਹੁਣ ਬੰਦਾ ਮਰ ਗਿਆ ਅਤੇ ਉਹ ਘਰੇ ਲੈ ਸਸਕਾਰ ਕਰਤਾ, ਭੋਗ ਪੈ ਗਿਆ। ਚਲੋ ਉਹ ਜਿਹੜੀ ਜਨਾਨੀ ਸੀ ਭਾਈ ਉਹ ਇਕੱਲੀ ਰਹਿ ਗਈ ਵਿਚਾਰੀ।
ਇਕੱਲੀ ਰਹਿ ਗਈ ਕਿਉਂਕਿ ਦੋਨੇ ਹਲੇ ਇਹੋ ਇੱਕ ਵਿਆਹਿਆ ਸੀਗਾ, ਵਿਆਹੇ ਦੋਨੇ ਸੀ, ਨਾ ਉਹਦੇ ਬੱਚਾ ਸੀ ਅਤੇ ਨਾ ਉਹਦੇ ਬੱਚਾ ਸੀ ਹਲੇ। ਜਦੋਂ ਵਿਆਹ ਉਹ ਭਾਈ ਮਰ ਗਿਆ ਅਤੇ ਸਾਰਾ ਕੁਛ ਕਰਤਾ। ਫਿਰ ਹੁਣ ਕਈ ਵਾਰ ਨਾ ਸਾਧ ਸੰਗਤ ਜਿਹੜੇ ਘਰ ਬੰਦਿਆਂ ਦੇ ਕੰਮ ਸਾਂਝੇ ਹੁੰਦੇ ਆ, ਘਰੇ ਬੁੜੀਆਂ ਨੂੰ ਨਹੀਂ ਪਤਾ ਹੁੰਦਾ। ਹੁਣ ਕੋਈ ਬੰਦਾ ਦੱਸਦਾ, ਕੋਈ ਨਹੀਂ ਦੱਸਦਾ। ਉਹਨੂੰ ਐਡੇ ਕੰਮ ਦਾ ਉਹਦੇ ਘਰ ਵਾਲੀ ਨੂੰ ਨਹੀਂ ਪਤਾ ਸੀ। ਉਹਨੇ ਆਖਿਆ ਵੀ ਇਹਨੂੰ ਤਾਂ ਨਹੀਂ ਕੁਛ ਪਤਾ, ਅਤੇ ਰੁਪਈਆ ਦੋ ਤਿੰਨ ਲੱਖ ਲੈ ਗਿਆ। ਕਹਿੰਦਾ ਆ ਭਾਈ ਆਪਾਂ ਉਹਦੇ ਦੇਣੇ ਸੀ, ਇੱਧਰ ਐਂ ਕਰਨਾ ਸੀ, ਉਹ ਕਰਨਾ ਸੀ, ਬਸ ਆ ਬਚਤ ਤਾਂ ਇੰਨੀ ਹੋਈ ਆ, ਦੋ ਢਾਈ ਲੱਖ ਰੁਪਈਆ ਹੋਰ ਲੈ ਲਓ ਅਤੇ ਬਸ ਹੁਣ ਖੇਡ ਖਤਮ ਹੀ ਆ। ਅਤੇ ਮੈਂ ਹੁਣ ਉਹ ਤਾਂ ਬਾਈ ਹੈ ਨਹੀਂ ਗਾ, ਚੱਕੋ ਤੁਹਾਡਾ ਅਤੇ ਸਾਰਾ ਮੈਂ ਹਿੱਸਾ ਕੱਢਤਾ ਵੀ ਜਿਹੜਾ ਆਰਾ ਊਰਾ ਮੈਂ ਆਪਦਾ ਕਰ ਲਿਆ, ਆਰਾ ਆਪਦੇ ਨਾਂ ਲਵਾ ਲਿਆ, ਸਾਰੇ ਬੰਦੇ ਜਿਹੜੇ ਕੰਮ ਕਰਦੇ ਸੀ ਸਾਰੇ ਆਪ ਲੈ ਲਏ, ਕਿਉਂ ਰੁਪਈਆ ਪਹਿਲਾਂ ਹੀ ਚੋਰੀ ਨਾਲ ਬਹੁਤ ਬਣਿਆ ਵਾ ਸੀ ਅਤੇ ਬਾਕੀ ਲੋਹ ਬਸ ਹੋ ਕੇ ਦੂਜਾ ਵੀ ਰੱਖ ਲਿਆ, ਆਰਾ ਵੀ ਆਪਦੇ ਨਾਂ ਕਰਾ ਲਿਆ। ਹੁਣ ਉਹ ਰਹਿ ਗਈ ਇਕੱਲੀ ਵਿਚਾਰੀ, ਇਕੱਲੀ ਰਹਿ ਗਈ ਅਤੇ ਭਾਈ ਰੱਬ ਵੀ ਬਦਲੇ ਲੈਂਦਾ। ਜਦੋਂ ਕੁਛ ਸਮਾਂ ਕਹਿੰਦਾ ਵੀ ਤੂੰ ਹਟ ਜਾ, ਹਟ ਜਾ, ਹਟ ਜਾ, ਉਹ ਨਾ ਹਟਿਆ, ਪਛਤਾਵਾ ਕਰ ਲਾ, ਨਾ ਕਰਿਆ। ਹੁੰਦੀ ਉਹਦੀ ਫਿਰ ਉਹਦਾ ਹੁਣ ਲੇਖਾ ਤਾਂ ਸਾਧ ਸੰਗਤ ਦੇਣਾ ਪੈਣਾ। ਉੱਧਰ ਤਾਂ ਘਰ ਪੱਟ ਤੱਕ ਨਹੀਂ ਉਹਦਾ ਵਿਚਾਰੀ ਦਾ, ਇੱਧਰ ਲੇਖਾ ਦੇਣਾ ਵੀ ਜਦੋਂ ਇੱਧਰੋਂ ਅੱਡ ਆਰਾ ਕਰ ਲਿਆ ਅਤੇ ਇਹਦੇ ਘਰ ਨਾ ਪੰਜਾਂ ਛੇਆਂ ਸਾਲਾਂ ਬਾਅਦ ਇੱਕ ਬੱਚਾ ਪੈਦਾ ਹੋਇਆ। ਬੜੀ ਖੁਸ਼ੀ ਮਨਾਈ। ਕਹਿੰਦਾ ਦੇਖ ਲਓ ਯਾਰ, ਕਹਿੰਦੇ ਹੁੰਦੇ ਆ ਪਾਪ ਫਲ ਐਂ ਹੋ ਜਾਂਦਾ, ਉਹ ਇਹਦਾ ਪਾਪ ਲੱਗਦਾ, ਫਲਾਨਾ ਲੱਗਦਾ। ਕਹਿੰਦਾ ਮੈਂ ਤਾਂ ਸ਼ਰੇਆਮ ਨੇ ਠੱਗੀਆਂ ਮਾਰੀਆਂ ਅਤੇ ਨਾ ਮੈਂ ਬੰਦਾ ਮਰਵਾਇਆ ਟੀਕਾ ਲਾ ਕੇ, ਅਤੇ ਆਪਣੇ ਰੱਬ ਨੇ ਫੇਰ ਮੁੰਡਾ ਦੇ ਤਾ। ਹੈ ਨਹੀਂ ਇੱਥੇ ਰੱਬ ਰੁੱਬ ਹੈ ਨਹੀਂ, ਕੁਛ ਨਹੀਂ ਹੈ, ਤਾਂ ਐਵੇਂ ਲੋਕ ਬਣਾਈ ਫਿਰਦੇ ਆ ਰੱਬ ਆ ਫਲਾਨਾ, ਇੱਥੇ ਲੇਖੇ ਦੇਣੇ ਪੈਂਦੇ ਆ, ਕੁਛ ਨਹੀਂ ਦੇਣਾ ਪੈਂਦਾ। ਐਂ ਮਨ 'ਚ ਸੋਚਣ ਲੱਗ ਗਿਆ। ਰੱਬ ਨੇ ਆਖਿਆ ਵੀ ਨਹੀਂ, ਹੁਣ ਇਹ ਮੁੜਦਾ ਨਹੀਂ, ਸਿਰੇ 'ਤੇ ਚੜ੍ਹਾਤਾ ਰੱਬ ਨੇ। ਜਦੋਂ ਬੱਚਾ ਪੈਦਾ ਹੋ ਗਿਆ, ਬੱਚਾ ਹੌਲੀ ਹੌਲੀ ਜਵਾਨ ਹੋ ਗਿਆ, ਜਦੋਂ ਬਾਰਾਂ ਤੇਰ੍ਹਾਂ ਸਾਲ ਦਾ ਹੋਇਆ, ਭਾਈ ਬਿਮਾਰ ਹੋ ਗਿਆ। ਬਿਮਾਰ ਹੋਇਆ ਅਤੇ ਉਹਦੇ 'ਤੇ ਪੈਸੇ ਲੱਗਣ ਲੱਗ ਗਏ। ਜਦੋਂ ਉਹਦੇ 'ਤੇ ਪੈਸੇ ਲੱਗਣ ਲੱਗ ਗਏ ਅਤੇ ਭਾਈ ਉਹ ਪੈਸੇ ਲਾਉਂਦਾ ਲਾਉਂਦਾ ਅਤੇ ਉੱਧਰ ਬਹੁਤ ਰੁਪਈਆ ਮੁੰਡੇ 'ਤੇ ਲੱਗ ਗਿਆ। ਉਹ ਕਿਸੇ ਨੇ ਕਹਿ ਤਾ, ਕਹਿੰਦਾ ਉਹ ਤੂੰ ਇਉਂ ਕਰ, ਮੁੰਡਾ ਤੇਰਾ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ, ਤੂੰ ਇਹਨੂੰ ਵਿਆਹ ਲਾ, ਮੁੰਡਾ ਬਿਮਾਰ ਰਹਿੰਦਾ, ਤੇਰਾ ਨਾਂ ਰਹਿ ਜੂਗਾ ਅਤੇ ਚੱਲ ਜਵਾਕ ਜੱਲਾ ਹੋ ਗਿਆ ਅਤੇ ਚੱਲ ਉਹ ਸੰਭਾਲ ਲੂਗਾ ਤੇਰਾ ਆਰਾ ਊਰਾ, ਅਤੇ ਤੂੰ ਇਉਂ ਕਰ ਵੀ ਹਾਂ ਇਹਨੂੰ ਇਲਾਜ ਲੂਜ ਇਹਦਾ ਕਰਾ ਅਤੇ ਵਿਆਹ ਕਰਾ ਦੇ। ਹੁਣ ਕੰਮ ਤਕੜਾ ਸੀ ਭਾਈ ਸਾਹਿਬ, ਸੰਗਤ ਆਰੇ ਊਰੇ ਆਪਦੇ ਸਾਰਾ ਕੰਮ ਬਹੁਤ ਵੱਡਾ ਹੋ ਗਿਆ ਸੀ ਅਤੇ ਚਲੋ ਵਿਆਹ ਵਾਲਿਆਂ ਨੇ ਵਿਆਹ ਵੀ ਕਰਤਾ। ਜਿਹੜੀ ਉੱਧਰ ਨਰਸ ਸੀ ਨੇ ਪੰਜਾਹ ਹਜ਼ਾਰ ਦਾ ਟੀਕਾ ਲਾਇਆ ਸੀ, ਉਹ ਮਰ ਕੇ ਅਗਾਂਹ ਕਿਸੇ ਦੇ ਘਰੇ ਕੁੜੀ ਬਣ ਕੇ ਜੰਮ ਪਈ। ਜਦੋਂ ਕੁੜੀ ਬਣ ਕੇ ਜੰਮ ਪਈ, ਉਹ ਨਰਸ ਮਰ ਗਈ ਕੋਈ ਡਿਫੈਕਟ ਪੈ ਕੇ, ਅਤੇ ਇੱਧਰ ਮੁੰਡੇ ਦੇ ਉਸ ਜਿਹੜਾ ਬਿਮਾਰ ਮੁੰਡਾ ਸੀ ਅਤੇ ਉਹਦੇ ਘਰੇ ਭਾਈ ਉੱਧਰ ਗੱਲਬਾਤ ਹੋ ਕੇ ਅਤੇ ਉਹ ਵਿਆਹ ਲਿਆਂਦੀ।
ਵਿਆਹ ਲਿਆਂਦੀ ਤੇ ਕਿਉਂਕਿ ਰੱਬ ਨੇ ਲੇਖੇ ਤਾਂ ਹੁਣ ਲੈਣੇ ਸੀਗੇ, ਲੇਖੇ ਦੁਗਾ ਸ਼ੁਰੂ ਹੋ ਗਏ ਉਹਦੇ ਨਾਲ ਦੇਣੇ, ਕਿਉਂਕਿ ਉਹਨੇ ਪਾਪ ਬਹੁਤ ਵੱਡੇ ਵੱਡੇ ਕਰ ਲਏ, ਵਾਪਸ ਮੁੜਿਆ ਨਹੀਂ। ਤੇ ਮਹਾਰਾਜ ਨੇ ਆਖਿਆ ਵੀ ਉਹਨੇ ਵਾਪਸ ਨਹੀਂ ਮੁੜਿਆ ਤੇ ਹੁਣ ਇਹਨੂੰ ਭੁਗਤਾਈਏ ਕਰਾਂ ਲੇਖੇ ਇਹਦੇ, ਇਹਨੂੰ ਪਤਾ ਲੱਗ ਜੇ ਜਿਉਂਦੇ ਜਿਉਂਦੇ ਵੀ ਮੈਂ ਕੀ ਕਰ ਕਰਿਆ। ਉਹ ਭਾਈ ਜਦੋਂ ਬੱਚਾ ਵਿਆਹ ਲਿਆਂਦਾ ਤੇ ਬੱਚਾ ਹੌਲੀ ਹੌਲੀ ਉਹ ਵੀਹਾਂ ਸਾਲਾਂ ਦਾ ਹੋ ਗਿਆ। ਵੀਹਾਂ ਸਾਲਾਂ ਦਾ ਹੋ ਕੇ ਤੇ ਭਾਈ ਉਹ ਜਦੋਂ ਬਹੁਤ ਬਿਮਾਰ ਸੀ, ਉਹਦੇ 'ਤੇ ਰੁਪਈਆ ਬਹੁਤ ਲੱਗ ਗਿਆ, ਸਿਰ ਕਰਜ਼ਾ ਹੋ ਗਿਆ, ਵਿਆਹ 'ਤੇ ਰੁਪਈਏ ਬਹੁਤ ਲਾ ਤੇ, ਕਿਉਂਕਿ ਵੀ ਵੱਡੇ ਆਰੇ ਵਾਲੇ ਦਾ ਮੁੰਡਾ ਭਾਈ ਵਿਆਹ 'ਤੇ ਰੁਪਈਏ ਬਹੁਤ ਲਾਏ। ਬਾਕੀ ਇੱਕ ਵਿੱਚ ਨੱਪਦਾ ਹੀ ਗੱਲ ਨੂੰ ਵੀ ਬਿਮਾਰ ਰਹਿੰਦਾ ਐ ਕਰਕੇ ਪਤਾ ਨਾ ਕਿਸੇ ਨੂੰ ਲੱਗੇ, ਅਤੇ ਕਰਜ਼ਾ ਸਿਰ ਚੜ੍ਹਾ ਲਿਆ। ਕਰਜ਼ਾ ਸਿਰ ਚੜ੍ਹਾ ਕੇ ਤੇ ਵਿਆਹ ਕੇ ਲਿਆਏ ਜਦੋਂ ਮੁੰਡਾ, ਤੇ ਭਾਈ ਥੋੜ੍ਹੇ ਚਿਰ ਬਾਅਦ ਮੁੰਡਾ ਮਰ ਗਿਆ। ਮੁੰਡਾ ਮਰ ਗਿਆ ਤੇ ਭਾਈ ਜਿਹੜੀ ਉਹਦੇ ਘਰ ਵਾਲੀ ਸੀ ਉਹ ਬਿਮਾਰ ਰਹਿਣ ਲੱਗ ਗਈ। ਜਿਹੜਾ ਰਹਿੰਦਾ ਖੂੰਹਦਾ ਰੁਪਈਆ ਸੀ ਉਹ ਭਾਈ ਘਰ ਵਾਲੀ 'ਤੇ ਲੱਗ ਗਿਆ। ਜਦੋਂ ਘਰ ਵਾਲੀ 'ਤੇ ਲੱਗ ਗਿਆ ਤੇ ਭਾਈ ਪੱਲੇ ਕੁਛ ਨਾ ਰਿਹਾ, ਕਿਉਂਕਿ ਸਾਰੇ ਕੁਛ ਵਿਆਹ 'ਤੇ ਲਾਤੇ ਸੀ ਤੇ ਕੁਛ ਘਰ ਵਾਲੀ 'ਤੇ ਲੱਗਣ ਲੱਗ ਗਏ। ਨੂੰਹ ਰਹਿ ਗਈ ਇਕੱਲੀ ਘਰੇ। ਜਿਹੜਾ ਥੋੜ੍ਹਾ ਬਹੁਤਾ ਆਰੇ ਊਰੇ ਵਾਲਾ ਬਚਿਆ ਸੀ, ਪੈਲੀ ਪੂਲੀ ਸੀਗੀ, ਉਹ ਜਦੋਂ ਘਰ ਵਾਲੀ ਮਰ ਗਈ, ਹੁਣ ਨੂੰਹ ਰਹਿ ਗਈ ਇਕੱਲੀ ਘਰੇ। ਹੁਣ ਜਦੋਂ ਇਕੱਲੀ ਘਰੇ ਰਹਿ ਗਈ ਤੇ ਭਾਈ ਉਹ ਉਹਨਾਂ ਦਾ ਪਰਿਵਾਰ ਆਂਹਦਾ ਵੀ ਹੁਣ ਬਾਈ ਤੇਰਾ ਮੁੰਡਾ ਵੀ ਮਰ ਗਿਆ, ਚੱਲ ਤੇਰੀ ਘਰ ਵਾਲੀ ਘਰੇ ਜਿਉਂਦੀ ਸੀ, ਚੱਲ ਉਦੋਂ ਅਸੀਂ ਕੁੜੀ ਵੀ ਛੱਡੀ ਫਿਰਦੇ ਸੀ ਵੀ ਚੱਲ ਤੁਹਾਡੀ ਸੇਵਾ ਕਰ ਲਊਗੀ, ਅਤੇ ਹੁਣ ਨਾ ਤੁਹਾਡੇ ਇਹਦੇ ਔਲਾਦ ਆ ਕੋਈ ਅਤੇ ਘਰ ਵਾਲੀ ਵੀ ਮਰ ਗਈ, ਹੁਣ ਇਕੱਲੀ ਕੁੜੀ ਦਾ ਇੱਥੇ ਰਹਿਣਾ ਫਰਜ਼ ਨਹੀਂ ਹੈ, ਅਤੇ ਸਾਡੇ ਨਾਲ ਰਾਜ਼ੀਨਾਮਾ ਕਰ ਲਓ ਅਤੇ ਅਸੀਂ ਆਪਦੀ ਕੁੜੀ ਨੂੰ ਲੈ ਜਾਈਏ। ਹੁਣ ਉਹ 'ਤੇ ਖਰਚ ਉਹਨਾਂ ਦਾ ਵੀ ਬਹੁਤ ਕਰਿਆ ਵਾ ਸੀ, ਅਤੇ ਭਾਈ ਉਹ ਕੁੜੀ ਨੂੰ ਲੈ ਗਏ, ਰੁਪਏ ਜਿਹੜੀ ਪ੍ਰੋਪਰਟੀ ਇੱਧਰੋਂ ਲੈ ਗਏ, ਕੁਛ ਲੈ ਗਏ, ਕਿਉਂ ਇਹ ਰਹਿ ਗਿਆ ਮਲੰਗ ਦਾ ਮਲੰਗ ਹੋ ਗਿਆ ਜਮਾਂ। ਪ੍ਰੋਪਰਟੀ ਕੁੜੀ ਲੈ ਗਈ, ਉਹ ਜਿਹੜੀ ਬਹੂ ਸੀ ਉਹ ਆਪਦੇ ਪੇਕੀ ਚਲੀ ਗਈ। ਇੱਧਰ ਭਾਈ ਜਦੋਂ ਇਹ ਮਲੰਗ ਹੋ ਗਿਆ ਨਾ ਤੇ ਰੋਂਦਾ ਫਿਰਦਾ, ਤੇ ਇੱਕ ਸਾਧ ਕੋਲੇ ਤੇ ਡੇਰੇ ਦੇ ਵਿੱਚ ਜਾ ਕੇ ਬਹਿ ਗਿਆ। ਬੈਠ ਕੇ ਉਹ ਸਾਧੂ ਸੀ ਬਹੁਤ ਪਹੁੰਚਿਆ ਹੋਇਆ, ਉਹਦੇ ਘਰੇ ਜਦੋਂ ਬਹਿ ਕੇ ਤੇ ਰੋਣ ਲੱਗ ਗਿਆ, ਤੇ ਸਾਧੂ ਆ ਗਿਆ ਕੋਲੇ, ਕਹਿੰਦਾ ਕੀ ਗੱਲ ਫਕਰਾ ਰੋਈ ਜਾਂਦਾ? ਕਹਿੰਦਾ ਮਹਾਰਾਜ ਪੁੱਛੋ ਨਾ, ਮੈਂ ਬਹੁਤ ਔਖਾ। ਪਹਿਲਾਂ ਤਾਂ ਕਹਿੰਦਾ ਸਾਡਾ ਕੰਮ ਬਹੁਤ ਚੜ੍ਹ ਗਿਆ ਸੀ, ਦੋ ਹਜ਼ਾਰ ਦੋਸਤ ਸੀ। ਫਿਰ ਮੇਰਾ ਮੁੰਡਾ ਮੇਰੇ ਘਰੇ ਜੰਮਿਆ, ਵਿਚਲੀ ਗੱਲ ਨਾ ਦੱਸੇ, ਮੇਰਾ ਮੁੰਡਾ ਜੰਮਿਆ, ਉਹ ਬਿਮਾਰ ਰਹਿਣ ਲੱਗਾ, ਪੈਸੇ ਉਹ 'ਤੇ ਬਹੁਤ ਲੱਗ ਗਏ। ਫਿਰ ਕਹਿੰਦਾ ਮੇਰੇ ਘਰ ਵਾਲੀ ਬਿਮਾਰ ਰਹਿਣ ਲੱਗ ਗਈ, ਉਹ 'ਤੇ ਪੈਸੇ ਬਹੁਤ ਲੱਗ ਗਏ। ਫਿਰ ਮੇਰੀ ਨੂੰਹ ਚਲੀ ਗਈ, ਉਹ ਪ੍ਰੋਪਰਟੀ ਲੈ ਗਈ, ਮੈਂ ਤਾਂ ਹੁਣ ਜਮਾਂ ਮਲੰਗ ਹਾਂ, ਮੇਰੇ ਪੱਲੇ ਤਾਂ ਕੁਛ ਨਹੀਂ।
ਉਹ ਸਾਧੂ ਕਹਿਣ ਲੱਗੇ, ਉਹ ਫਕਰਾ ਜੋ ਸਿਰ ਤੇ ਹੱਥ ਰੱਖ ਕੇ ਕਹਿੰਦੇ, ਸੱਚ ਬੋਲੇਗਾ? ਕਹਿੰਦਾ ਹਾਂਜੀ। ਕਹਿੰਦਾ ਜਿੱਦੇ ਕੰਮ ਸ਼ੁਰੂ ਕਰੇ ਦੋ ਯਾਰ ਦੋਸਤ ਸੀ ਨਾ ਤੁਸੀਂ? ਕਹਿੰਦਾ ਹਾਂਜੀ। ਕਹਿੰਦਾ ਉਹਦਾ ਕਿੰਨਾ ਹੱਕ ਮਾਰਿਆ? ਖੁੱਲ੍ਹ ਗਏ ਕੰਨ। ਜਦੋਂ ਸੰਤਾਂ ਨੇ ਇਹ ਗੱਲ ਕਹੀ ਨਾ ਵੀ ਤੂੰ ਉਹਦਾ ਕਿੰਨਾ ਹੱਕ ਮਾਰਿਆ ਹੈ, ਉਹ ਵਿਚਾਰੀ ਕਿੰਨੀ ਔਖੀ ਆ ਘਰੇ, ਦੇਖ ਉਹਦੀ ਘਰ ਵਾਲੀ ਆ ਜਿਹੜੀ ਰੋਜ਼ ਬੈਣ ਪਾਉਂਦੀ ਆ ਉਹ, ਅਤੇ ਫਿਰ ਤੂੰ ਉਹਨੂੰ ਕੋਈ ਹਿਸਾਬ ਨਹੀਂ ਦਿੱਤਾ। ਕਰਜ਼ਾ ਦਿਖਾ ਕੇ ਤੂੰ ਰੁਪਈਆ ਲੱਖ ਦੋ ਲੱਖ ਇਹਦਾ ਮੱਥਾ ਝੁਲਸਿਆ ਅਤੇ ਉਹਦੇ ਰੁਪਈਏ ਕਿੰਨੇ ਬਣਦੇ ਸੀ, ਤੂੰ ਦਿੱਤੇ ਨਾ। ਉਹ ਕਹਿੰਦਾ ਜਿਹੜਾ ਉਹਦੇ ਘਰ ਵਾਲਾ ਸੀ ਉਹੀ ਮੁੰਡਾ ਬਣ ਕੇ ਤੇਰੇ ਘਰੇ ਜੰਮਿਆ ਸੀ। ਹੂੰ ਉਹਨੇ ਲੇਖਾ ਜੋਖਾ ਪੂਰਾ ਕਰ ਲਿਆ। ਜਿਹੜਾ ਤੇਰਾ ਰਹਿੰਦਾ ਖੂੰਹਦਾ ਸੀ, ਜਿਹੜੀ ਨਰਸ ਨੇ ਪੰਜਾਹ ਹਜ਼ਾਰ ਲਿਆ ਸੀ ਨਾ ਤੇਥੋਂ ਟੀਕਾ ਲਾਉਣ ਦਾ, ਲੋਭ ਵੱਸ ਹੋ ਕੇ ਉਹ ਤੇਰੀ ਨੂੰਹ ਬਣ ਕੇ ਆਈ ਸੀ। ਉਹ ਜਿਵੇਂ ਨਾ ਤੂੰ ਉਸ ਉਹ ਮੁੰਡੇ ਦੇ ਘਰ ਵਾਲੇ ਨੂੰ ਬੇਘਰ ਕਰਿਆ, ਉਵੇਂ ਬੇਘਰ ਹੋ ਕੇ ਉਹ ਬੈਠ ਗਈ, ਉਹ ਬੈਠੀ ਆ ਚੱਕੀ ਫਿਰੇ ਪੈਸਾ। ਪੈਸਾ ਕੀ ਕਰੂ ਜਦੋਂ ਘਰ ਹੀ ਪੱਟਿਆ ਗਿਆ। ਜਿਹੜਾ ਰਹਿੰਦਾ ਖੂੰਹਦਾ ਸੀ, ਤੇਰੇ ਘਰ ਵਾਲੀ ਬਿਮਾਰ ਹੋ ਗਈ, ਉਹਦੇ 'ਤੇ ਬਹੁਤ ਲੱਗ ਗਏ। ਜਿਵੇਂ ਆਏ ਸੀ ਉਵੇਂ ਹੀ ਚਲੇ ਗਏ। ਹੁਣ ਤੇਰੀ ਜਿਹੜੀ ਜਾਨ ਆ, ਲੇਖਾ ਇਹਨੂੰ ਦੇਣਾ ਪੈਣਾ। ਕਹਿੰਦਾ ਜੀ ਮੈਂ ਤਾਂ ਸੋਚਿਆ ਸੀ ਵੀ ਇੱਥੇ ਰੱਬ ਹੈ ਨਹੀਂ, ਲੇਖਾ ਕਿਹਨੇ ਮੰਗਣਾ ਕੋਈ। ਉਹ ਕਹਿੰਦਾ ਭਲਿਆ ਲੋਕਾ, ਰੱਬ ਨੇ ਤੈਨੂੰ ਬਹੁਤ ਟਾਈਮ ਦਿੱਤੇ ਵੀ ਸੁਧਰ ਜਾ, ਸੁਧਰ ਜਾ, ਅੱਜ ਵੀ ਕੱਲ੍ਹ ਵੀ, ਅੱਜ ਵੀ ਕੱਲ੍ਹ ਵੀ। ਤੂੰ ਨਹੀਂ ਪਿੱਛੇ ਮੁੜਿਆ, ਤੂੰ ਅੱਗੇ ਵੱਧਦਾ ਹੀ ਗਿਆ, ਵੱਧਦਾ ਹੀ ਗਿਆ, ਤਾਂ ਤੇਰੇ ਨਾਲ ਇਹ ਭਾਣੇ ਹੋਏ ਆ। ਇੱਥੇ ਲੈਣੇ ਦੇਣੇ ਦੇ ਸਰਬੰਧ ਆ। ਹੁਣ ਜਿਹੜਾ ਰਹਿੰਦਾ ਖੂੰਹਦਾ ਨਾ, ਤੇਰੇ ਹੁਣ ਸਰੀਰ ਨੂੰ ਦੁੱਖ ਲੱਗਣੇ ਆ, ਹੁਣ ਉਹ ਭੁਗਤੀ, ਭੁਗਤਣੇ ਤੈਨੂੰ ਪੈਣੇ ਆ, ਪਾਪ ਤੂੰ ਕਰਿਆ। ਉਹ ਤਾਂ ਭੁਗਤਣ ਵਾਲੇ ਚਲੇ ਗਏ, ਕੋਈ ਮਰ ਗਿਆ, ਕੋਈ ਖੱਪ ਗਿਆ, ਕੋਈ ਕਿਤੇ ਚਲਿਆ ਗਿਆ। ਹੁਣ ਤੇਰੀ ਜਾਨ ਨੇ ਲੇਖਾ ਦੇਣਾ ਉਹ ਸਾਰਾ ਉਹ ਆਪਦੇ ਯਾਰ ਦੋਸਤ ਵਾਲਾ। ਉਹ ਇੱਕ ਭਰਾ ਬਣਾ ਕੇ, ਇੱਕ ਪਿਆਰ ਬਣਾ ਕੇ ਉਹ ਉਹਨੂੰ ਤੂੰ ਠੱਗਿਆ। ਭਲਿਆ ਲੋਕਾਂ ਅਗਾਂਹ ਨੂੰ ਇਸ ਤਰ੍ਹਾਂ ਦੀਆਂ ਨਾ ਕਰੇ। ਹੋਰ ਵੀ ਉਹ ਭਾਈ ਲੋਕਾਂ ਨੂੰ ਕਹਿੰਦਾ ਫਿਰਿਆ ਕਰੇ, ਉਹ ਦੇਖਿਓ ਭਰਾਵੋ, ਕਿਤੇ ਕਿਸੇ ਨਾਲ ਠੱਗੀ ਕਰ ਜਾਓ, ਕਿਸੇ ਨਾਲ ਧੋਖਾ ਕਰ ਜਾਓ, ਕਿਸੇ ਦੇ ਪੈਸੇ ਵੀ ਨਾ ਰੱਖਿਓ, ਜਿਹਦਾ ਬਣਦਾ ਹਿੱਸਾ ਪੂਰਾ ਦੇ ਦਿਓ ਯਾਰ। ਇੱਥੇ ਸਭ ਕੁਛ ਆ, ਦੇਣੇ ਦੇ ਲੈਣੇ ਪੈਂਦੇ ਆ। ਅੱਜ ਆ ਮੈਂ ਫਿਰਦਾ ਬਿਲਕਦਾ, ਐਡੇ ਵੱਡੇ ਵੱਡੇ ਆਰਿਆਂ ਦਾ ਮਾਲਕ ਅੱਜ ਮੰਗਦਾ ਫਿਰਦਾ। ਬੁਰਾ ਹਾਲ ਆ, ਹੁਣ ਮੇਰੇ ਸਰੀਰ ਨੂੰ ਦੁੱਖ ਲੱਗੇ ਹੋਏ ਆ। ਹੁਣ ਮੇਰੇ ਕੋਲੇ ਪੈਸਾ ਕੋਈ ਨਹੀਂ ਵੀ ਮੈਂ ਆਪਦੇ ਸਰੀਰ ਦਾ ਇਲਾਜ ਕਰਾ ਲਾਂ। ਇਸ ਤਰ੍ਹਾਂ ਸਾਧ ਸੰਗਤ ਭੁਗਤਣੇ ਪੈਂਦੇ ਜਦੋਂ ਬੰਦਾ ਲੋਭ ਵਸ ਹੋ ਕੇ ਕਿਸੇ ਦਾ ਪੈਸਾ ਚੁਰਾਉਂਦਾ, ਕਿਸੇ ਨਾਲ ਠੱਗੀ ਮਾਰਦਾ, ਆਹ ਦੇਣੇ ਦੇ ਲੈਣੇ ਪੈਂਦੇ ਆ। ਇਸ ਤਰ੍ਹਾਂ ਬਣ ਕੇ ਫਿਰ ਉਹ ਜੀਅ ਆਉਂਦੇ ਆ, ਸੰਜੋਗ ਬਣਦੇ ਆ ਆਪਣੇ ਜਿਹੜੇ ਮੈਂ ਆ, ਕੱਟਾ ਵੱਛਾ ਪਸ਼ੂ ਬਲਦਾ, ਆਹ ਸਭ ਦੇਣੇ ਲੈਣੇ ਨਾਲ ਆਉਂਦੇ ਆ ਆਪਣੇ ਘਰੀਂ। ਹੁਣ ਕਈ ਬਿੱਲੀਆਂ ਦੀ ਕਿੰਨੀ ਸੇਵਾ ਕਰਦੇ ਆ, ਉਹ ਵੀ ਆਪਾਂ ਦੇਣਾ ਲੈਣਾ ਹੁੰਦਾ। ਕੋਈ ਕੁੱਤਿਆਂ ਦੀ ਕਿੰਨੀ ਸੇਵਾ ਕਰਦੇ, ਉਹ ਵੀ ਆਪਾਂ ਦੇਣਾ। ਕੋਈ ਬਲਦਾਂ ਦੀ ਸੇਵਾ ਕਰਦਾ, ਉਹ ਵੀ ਦੇਣਾ ਲੈਣਾ ਹੁੰਦਾ। ਕੋਈ ਗਾਈਆਂ ਦੇ ਉੱਤੇ ਫੁਹਾਰੇ ਲਾਉਂਦਾ, ਪੱਖੇ ਲਾਉਂਦਾ ਅਤੇ ਉਹਨਾਂ ਦੀ ਸੇਵਾ ਕਿੰਨੀ ਕਰਦੇ ਆ, ਉਹ ਵੀ ਦੇਣੇ ਲੈਣੇ ਦਾ ਸੰਬੰਧ ਹੈ। ਉਹ ਵੀ ਆਪਾਂ ਇੱਕ ਦੂਜੇ ਤੋਂ ਲੈਣਾ ਦੇਣਾ। ਕੋਈ ਪਸ਼ੂ ਬਣ ਕੇ ਆਉਂਦਾ, ਕੋਈ ਜਨਾਨੀ ਬਣ ਕੇ ਆਉਂਦਾ, ਕੋਈ ਮੁੰਡਾ ਬਣ ਕੇ ਆਉਂਦਾ, ਕੋਈ ਨੂੰਹ ਬਣ ਕੇ ਆਉਂਦਾ, ਕੋਈ ਪੋਤਾ ਬਣ ਕੇ ਆਉਂਦਾ। ਇਹ ਆਪਣੇ ਦੇਣੇ ਲੈਣੇ ਦੇ ਸੰਬੰਧ ਆ। ਜੇ ਤੇਰੇ ਚੰਗੇ ਕਰਮ ਕਰੇ ਹੋਣਗੇ ਤਾਂ ਤੇਰੇ ਲੇਖਾ ਸਾਰਾ ਤੇਰੇ ਘਰੇ ਚੰਗਾ ਹੀ ਹੋਊ। ਤੇਰੇ ਪੋਤੇ ਵੀ ਚੰਗੇ ਹੋਣਗੇ, ਤੇਰੇ ਦੋਹਤੇ ਵੀ ਚੰਗੇ ਹੋਣਗੇ, ਤੇਰੇ ਮੁੰਡੇ ਵੀ ਚੰਗੇ, ਤੇਰੀਆਂ ਨੂੰਹਾਂ ਵੀ ਚੰਗੀਆਂ ਹੋਣਗੀਆਂ। ਅਤੇ ਘਰੇ ਬੈਠੇ ਨੂੰ ਬਾਪੂ ਜੀ ਬਾਪੂ ਜੀ ਕਰਨਗੀਆਂ ਅਤੇ ਨਹੀਂ ਚੌਰੇ ਕੰਜਰ ਤੋਂ ਬਿਨਾਂ ਨਹੀਂ ਕੋਈ ਬੋਲਦਾ। ਜ਼ਮਾਨਾ ਇਹੋ ਜਿਹਾ ਆ ਗਿਆ ਸਾਧ ਸੰਗਤ, ਉਹ ਸੰਤਾਂ ਨੇ ਉਹਨੂੰ ਰਾਹ ਪਾਇਆ ਵੀ ਤੇਰੇ 'ਤੇ ਹਲੇ ਰੱਬ ਨੇ ਡਾਂਗ ਫੇਰਨੀ ਆ, ਤੂੰ ਟਿਕ ਟਿਕਿਆ ਰਹਿ, ਹੁਣ ਤੂੰ ਦੇ ਲੇਖਾ ਕਰਾ, ਤੂੰ ਬਹੁਤ ਵੱਡੇ ਜੁਰਮ ਕਰੇ ਯਾਰ, ਮੁੜਿਆ ਹੀ ਨਹੀਂ ਪਿੱਛੇ ਤਾਂ ਤੂੰ ਮੁੜਿਆ ਹੀ ਨਹੀਂ। ਤੂੰ ਉਹਨੂੰ ਜ਼ਹਿਰ ਦਾ ਟੀਕਾ ਲਵਾ ਕੇ ਮਾਰਤਾ ਯਾਰ ਰਹਿੰਦਾ ਖੂੰਹਦਾ, ਫਿਰ ਉਹਦੇ ਘਰ ਵਾਲੀ ਦਾ ਦਿਲ ਦੁਖੀ ਕਰਿਆ ਯਾਰ, ਐਡੇ ਮਾਲਕ ਤਕੜੇ ਹੋ ਕੇ ਅਤੇ ਦੋ ਢਾਈ ਲੱਖ 'ਚ ਦੇ ਕੇ ਤੂੰ ਆਪਦਾ ਹਰਾਮ ਦੇ ਨਾਂ ਕਰਾ ਲਿਆ ਵੀ ਉਹਨੂੰ ਪਤਾ ਨਹੀਂ ਕੋਈ ਯਾਰ, ਉਹਦਾ ਦੋ ਢਾਈ ਲੱਖ ਨਾਲ ਦੀ ਜ਼ਿੰਦਗੀ ਸੋਹਣੀ ਬਤੀਤ ਕਰੀ ਜਾਂਦੀ ਹੈ, ਤੇਰਾ ਕੀ ਹਾਲ ਆ ਹੁਣ, ਤੂੰ ਸੋਚ। ਇਸ ਤਰ੍ਹਾਂ ਸਾਧ ਸੰਗਤ ਦੇ ਦੇਣੇ ਦੇ ਲੈਣੇ ਪੈਂਦੇ ਆ ਅਤੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ ਚਾਹੀਦੀਆਂ। ਗੁਰਦੁਆਰੇ ਜਾਓ, ਬਾਣੀ ਪੜ੍ਹੋ, ਨੇਕ ਕਮਾਈ ਕਰੋ ਅਤੇ ਚੰਗੇ ਕਾਰਜ ਕਰੋ, ਇਨਸਾਨੀਅਤ ਦੀ ਸੇਵਾ ਕਰੋ, ਇਨਸਾਨ ਨੂੰ ਇਨਸਾਨ ਸਮਝੋ ਅਤੇ ਇਹ ਭਲੇ ਲੋਕਾਂ ਦੇ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।